ਗੱਲ ਤਾਂ ਉੱਤੋਂ ਮੋਦੀ ਸਰਕਾਰ ਨੇ ਕਰਨੀ ਹੈ ਜੀ। ਇਹ ਤਾਂ ਇੱਕ ਬਸ ਅੱਗੇ ਬੰਦਾ ਚਿਹਰਾ ਚੇਂਜ ਕਰਤਾ, ਚਿਹਰਾ ਚੇਂਜ ਜ਼ਰੂਰ ਕਰਤਾ, ਪਰ ਹੈ ਸਟੈਂਪ ਪੇਪਰ ਹੀ ਨੇ। ਸਾਨੂੰ ਨਹੀਂ ਲੱਗਦਾ ਵੀ ਉਹ ਸਾਡੀ ਕੋਈ ਗੱਲ ਸੁਣੂਗਾ। ਬਾਈ ਜੀ, ਮੁੱਖ ਮੰਤਰੀ ਤਾਂ ਨਵਾਂ ਕਰਤਾ, ਠੀਕ ਹੈ ਨਾ ਜੀ, ਪਰ ਬਾਈ ਜੀ ਐਂ ਆ ਵੀ ਉਹ ਵੀ ਤਾਂ ਬੀਜੇਪੀ ਸਰਕਾਰ ਦਾ ਹੀ ਹੈ।
ਹੂੰ
ਇਹ ਵੋਟਾਂ ਦਾ ਹੀ ਖੇਡਿਆ ਹੋਵੇ ਇਹਨਾਂ ਨੇ ਪੱਤਾ, ਕਿਉਂਕਿ ਖੱਟੜ ਦੀ ਬਹੁਤ ਵੱਡੇ ਲੈਵਲ ਤੇ ਇਮੇਜ ਖਰਾਬ ਹੋ ਗਈ ਕਿਸਾਨ ਅੰਦੋਲਨ ਕਰਕੇ ਵੀ, ਤੇ ਜਿਹੜੀ ਹਰਿਆਣੇ 'ਚ ਇੰਨੀ ਸਖਤਾਈ ਕਰੀ ਹੈ, ਤੇ ਉਹ ਖੱਟੜ ਦੀ ਇਮੇਜ ਤਾਂ ਪਹਿਲਾਂ ਦੀ ਖਰਾਬ ਹੈ, ਕਿਉਂਕਿ ਇੱਕ ਵਾਰੀ ਇਹਨੇ ਉਦੋਂ ਸੰਤਾਂ ਦੀ ਤਸਵੀਰ ਨੂੰ ਲੈ ਕੇ ਵੀ ਇਹਦੀ ਕੰਟਰੋਵਰਸੀ ਹੋਈ ਸੀਗੀ।
ਹੂੰ ਹੂੰ
ਉਵੇਂ ਵੀ ਇੱਕ ਸੌ ਤੀਹ ਕਿਸਾਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰਿਆ, ਤੇ ਇਹ ਕੋਈ ਕੋਈ ਵਧੀਆ ਗੱਲ ਨਹੀਂ। ਜਿਵੇਂ ਸਰਕਾਰ ਕਹਿੰਦੀ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ, ਵੀ ਤੁਹਾਡੇ ਟਰੈਕਟਰ ਟਰਾਲੀਆਂ ਤੋਂ ਡਰ ਲੱਗਦਾ ਸਾਨੂੰ, ਵੀ ਇਹ ਟੈਂਕ ਦੇਖਦੇ ਨੇ ਸਾਨੂੰ, ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ, ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ।
ਹੂੰ
ਪਰ ਕੋਈ ਐਡੀ ਖਾਸ ਗੱਲ ਇਹਨਾਂ ਨੇ ਦਿਖਾਈ ਨਹੀਂ, ਜਾਂ ਇੰਨੀ ਇਮਾਨਦਾਰੀ ਇਹਨਾਂ ਨੇ ਦਿਖਾਈ ਨਹੀਂ ਵੀ ਜਿਹੜੇ ਹੋਰਾਂ ਸਟੇਟਾਂ 'ਚੋਂ ਕਿਸਾਨ ਚੱਲ ਕੇ ਆ ਰਹੇ ਸੀ ਉਹ ਚੱਕ ਲਏ ਇਹਨਾਂ ਨੇ। ਸਾਰਾ ਸਿਸਟਮ ਸਾਡਾ ਵਿੱਚ ਹੀ ਹੈ, ਅਸੀਂ ਤਾਂ ਵਿੱਚ ਹੀ ਪਲੱਗ ਲਾ ਲਏ ਜੀ ਚਾਰਜਿੰਗ ਵਾਸਤੇ, ਪੱਖੇ, ਸਾਡਾ ਸਾਰਾ ਸਿਸਟਮ ਇਹਨਾਂ। ਹੁਣ ਤਾਂ ਸਾਨੂੰ ਬਾਬਾ ਜੀ ਨੀਂਦ ਹੀ ਇਹਦੇ 'ਚ ਆਉਣ ਲੱਗ ਗਈ। ਹੁਣ ਸਾਨੂੰ ਕਮਰਿਆਂ 'ਚ ਨੀਂਦ ਘੱਟ ਆਉਂਦੀ ਹੈ, ਇਹਦੇ 'ਚ ਬਹੁਤ ਅਸੀਂ ਆਰਾਮਦਾਇਕ ਨਾਲ ਸੌਣ ਲੱਗ ਗਏ।
ਤੇ ਅਸੀਂ ਖੜੇ ਹਾਂ ਤੇ ਸਾਨੂੰ ਨੌਜਵਾਨ ਵੀਰ ਮਿਲੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਧਰਨੇ ਦੀ ਸਥਿਤੀ ਅਸਲ ਵਿੱਚ ਸਹੀ ਮਾਇਨੇ 'ਚ ਹੈ ਕੀ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਤੁਹਾਡਾ ਧੰਨਵਾਦ ਹੈ ਡਾਕ ਟੀਵੀ ਵਾਲਿਆਂ ਦਾ, ਤੁਸੀਂ ਸਾਡੇ ਕੋਲ ਪਹਿਲਾਂ ਵੀ ਸਾਡੀ Interview ਕਰਕੇ ਕਿਉਂ ਸਾਡੀ ਗੱਲ ਪਹੁੰਚਾਈ ਹੈ, ਤੁਸੀਂ ਸਾਡੇ ਕੋਲ ਪਹੁੰਚਦੇ ਰਹਿੰਦੇ ਹੋ। ਧੰਨਵਾਦ ਵੀਰੇ ਤੁਹਾਡਾ, ਤੁਹਾਡਾ ਵੀ ਬਹੁਤ ਸਹਿਯੋਗ ਆ ਧਰਨੇ 'ਚ, ਤੁਸੀਂ ਪਹੁੰਚਦੇ ਹੋ, ਮੈਨੂੰ ਲੱਗਦਾ ਤੁਸੀਂ ਡੇਲੀ ਆ ਰਹੇ ਹੋ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਹਾਂਜੀ
ਤੇ ਜਿਹੜੀ ਹੁਣ ਖੱਟਰ ਸਰਕਾਰ ਦਾ ਅਸਤੀਫਾ ਆਇਆ ਹੈ, ਹੁਣ ਜਿਹੜਾ ਨਵਾਂ ਮੁੱਖ ਮੰਤਰੀ ਇਹਨਾਂ ਨੇ ਕਰਿਆ, ਲੱਗਦਾ ਕਿ ਆਪਣੀ ਗੱਲ ਸੁਣੂਗਾ?
ਹਾਂਜੀ ਬਾਈ ਜੀ, ਮੁੱਖ ਮੰਤਰੀ ਤਾਂ ਨਵਾਂ ਕਰਤਾ, ਠੀਕ ਹੈ ਨਾ ਜੀ, ਪਰ ਬਾਈ ਜੀ ਐਂ ਆ ਵੀ ਉਹ ਵੀ ਤਾਂ ਬੀਜੇਪੀ ਸਰਕਾਰ ਦਾ ਹੀ ਹੈ, ਠੀਕ ਹੈ ਨਾ ਜੀ।
ਹੂੰ ਹੂੰ
ਅੱਜ ਮੈਂ ਸਵੇਰੀ ਇਹ ਖਬਰ ਪੜ੍ਹੀ ਸੀ ਵੀ ਅਖਬਾਰ 'ਚ ਵੀ ਉਹਨਾਂ ਨੇ ਚੇਂਜ ਕਰਨਾ, ਵੀ ਨਾਲ ਦੀ ਨਾਲ ਨਵੀਂ ਸਰਕਾਰ ਉੱਥੇ ਬਣਨੀ ਹੈ। ਪਰ ਬਾਈ ਜੀ ਉਹਨਾਂ ਦਾ ਹੀ ਆ ਬੰਦਾ ਤਾਂ ਉਹ, ਠੀਕ ਹੈ ਨਾ।
ਹੂੰ
ਉਹ ਗੱਲ ਤਾਂ ਉੱਤੋਂ ਮੋਦੀ ਸਰਕਾਰ ਨੇ ਕਰਨੀ ਹੈ ਜੀ। ਇਹ ਤਾਂ ਇੱਕ ਬਸ ਅੱਗੇ ਬੰਦਾ ਚਿਹਰਾ ਚੇਂਜ ਕਰਤਾ, ਕਹਿਣ ਦਾ ਭਾਵ ਹੈ ਤਾਂ ਸਟੈਂਪ ਪੇਪਰ ਹੀ ਨੇ, ਚਿਹਰਾ ਚੇਂਜ ਜ਼ਰੂਰ ਕਰਤਾ, ਪਰ ਹੈ ਸਟੈਂਪ ਪੇਪਰ ਹੀ ਨੇ।
ਹੂੰ
ਸਾਨੂੰ ਨਹੀਂ ਲੱਗਦਾ ਵੀ ਉਹ ਸਾਡੀ ਕੋਈ ਗੱਲ ਸੁਣੂਗਾ। ਬਾਕੀ ਜੇ ਸੁਣ ਲਵੇ ਤਾਂ ਫਿਰ ਅਸੀਂ ਬਹੁਤ ਵਧੀਆ ਮੰਨਦੇ ਹਾਂ ਉਹਨੂੰ। ਸਾਡਾ ਕਿਹੜਾ ਉਹਦੇ ਨਾਲ ਕੋਈ ਨਿੱਜੀ ਵੈਰ ਹੈ ਜਾਂ ਖੱਟੜ ਨਾਲ ਨਿੱਜੀ ਵੈਰ ਹੈ, ਅਸੀਂ ਤਾਂ ਆਪਣੇ ਹੱਕਾਂ ਕਰਕੇ ਬੋਲ ਰਹੇ ਹਾਂ। ਤੇ ਜੇ ਸਾਡੀ ਸੁਣ ਲਵੇ ਤਾਂ ਬਹੁਤ ਵਧੀਆ ਗੱਲ ਹੈ। ਇਹ ਤੋਂ ਉੱਪਰ ਕੀ ਹੈ
ਆਉਣੇ ਵਾਲੇ ਜਿਹੜਾ ਵੋਟਾਂ ਦਾ ਕਿਤੇ ਉਹਦੇ ਕਰਕੇ ਤਾਂ ਨਹੀਂ ਚੇਂਜ ਹੋਇਆ?
ਹੋ ਸਕਦਾ।
ਹੂੰ
ਇਹ ਬਾਈ ਜੀ ਦੁਨੀਆਦਾਰੀ ਹੈ, ਇੱਥੇ ਕੁਝ ਵੀ ਹੋ ਸਕਦਾ, ਠੀਕ ਹੈ ਨਾ ਜੀ। ਹੋ ਸਕਦਾ ਵੀ ਇਹ ਵੋਟਾਂ ਦਾ ਹੀ ਖੇਡਿਆ ਹੋਵੇ ਇਹਨਾਂ ਨੇ ਪੱਤਾ, ਕਿਉਂਕਿ ਖੱਟੜ ਦੀ ਬਹੁਤ ਵੱਡੇ ਲੈਵਲ ਤੇ ਇਮੇਜ ਖਰਾਬ ਹੋ ਗਈ ਕਿਸਾਨ ਅੰਦੋਲਨ ਕਰਕੇ ਵੀ, ਤੇ ਜਿਹੜੀ ਹਰਿਆਣੇ 'ਚ ਇੰਨੀ ਸਖਤਾਈ ਕਰੀ ਹੈ, ਉਹਦੇ ਕਰਕੇ ਵੀ ਸ- ਇੰਨੀ ਹਰਿਆਣੇ 'ਚ ਸਖਤਾਈ ਆ ਵੀ ਹੱਲੇ ਹੁਣੀ ਸਾਡੇ ਕੋਲੋਂ ਵੀਰ ਗਿਆ, ਚਲੋ ਉਹਦਾ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਕਹਿੰਦਾ ਵੀ ਸ- ਮੈਨੂੰ ਦੋ ਗੱਡੀਆਂ ਲੈ ਕੇ ਪੁਲਿਸ ਚੱਕਣਾ, ਵੀਡੀਓ ਵੀ ਦਿਖਾਈ ਆ ਬਕਾਇਦਾ ਉਹ ਵੀਰ ਨੇ।
ਹੂੰ
ਉਹ ਵੀਰ ਦੁੱਧ ਲੈ ਕੇ ਆਉਂਦਾ ਡੇਲੀ ਚੋਰੀ, ਠੀਕ ਹੈ ਨਾ?
ਹੂੰ
ਜੇ ਅਸੀਂ ਉਹਨੂੰ ਦਿਖਾਤਾ ਤਾਂ ਉਹਨੂੰ ਤੰਗ ਕਰਨਗੇ, ਕਿਉਂਕਿ ਬਹੁਤ ਉਹ ਉਦੋਂ ਦਾ ਹੀ ਉਰੇ ਘਰੇ ਨਹੀਂ ਜਾ ਰਿਹਾ, ਪਰ ਦੁੱਧ ਲੈ ਕੇ ਮੁੜ ਆਉਂਦਾ, ਰਾਤੋਂ ਰਾਤ ਜਾਂਦਾ ਦੁੱਧ ਲੈ ਕੇ, ਸਵੇਰੇ ਉਰੇ ਫਿਰ ਪਹੁੰਚ ਜਾਂਦਾ। ਤੇ ਨਾਲੇ ਇੱਥੋਂ ਸਿਰਫ ਦੋ ਤਿੰਨ ਕਿਲੋਮੀਟਰ ਤੇ ਪਿੰਡ ਆ ਉਹਦਾ। ਤੇ ਇੰਨੀ ਮਤਲਬ ਇਹਨੇ ਸਖਤਾਈ ਕਰੀ ਹੋਈ, ਇਹਦੀ ਇਮੇਜ ਬਹੁਤ ਖਰਾਬ ਹੋ ਗਈ ਖੱਟੜ ਦੀ। ਤੇ ਉਹ ਖੱਟੜ ਦੀ ਇਮੇਜ ਤਾਂ ਪਹਿਲਾਂ ਦੀ ਖਰਾਬ ਹੈ, ਕਿਉਂਕਿ ਇੱਕ ਵਾਰੀ ਇਹਨੇ ਉਦੋਂ ਸੰਤਾਂ ਦੀ ਤਸਵੀਰ ਨੂੰ ਲੈ ਕੇ ਵੀ ਇਹਦੀ ਕੰਟਰੋਵਰਸੀ ਹੋਈ ਸੀਗੀ, ਵੀ ਜਿਹੜਾ ਇਹ ਕਹਿੰਦਾ ਸੀ ਵੀ ਪਹਿਲਾਂ ਸ- ਅਹ ਸੰਤਾਂ ਦੀ ਤਸਵੀਰ ਤਾਰੋ, ਮੈਂ ਫੇਰ ਗੁਰਦੁਆਰੇ 'ਚ ਐਂਟਰ ਹੋਊਂਗਾ।
ਹੂੰ ਹਾਂ
ਤੇ ਅਸੀਂ ਐ ਨਹੀਂ ਕਹਿੰਦੇ ਵੀ ਸੰਤਾਂ ਦੀ ਤਸਵੀਰ, ਕੋਈ ਵੀ ਕੋਈ ਸ਼ਹੀਦ ਹੈ, ਕੋਈ ਪੁਰਾਣਾ ਗੁਰੂ ਪੀਰ ਪੈਗੰਬਰ ਹੈ, ਕਿਸੇ ਦੀ ਵੀ ਤਸਵੀਰ ਉਤਾਰਨ ਦਾ ਇਹਨੂੰ ਹੱਕ ਤਾਂ ਨਹੀਂ ਹੈਗਾ। ਇਹ ਫਿਰ ਇਹਦੀ ਬਹੁਤ ਵੱਡੇ ਲੈਵਲ ਤੇ ਵਿਰੋਧਤਾ ਹੋਈ ਸੀ, ਠੀਕ ਹੈ ਨਾ? ਤੇ ਫਿਰ ਉੱਥੋਂ ਭੱਜੇ ਨੇ ਵੀ ਇਹ, ਹਨਾ, ਵੀ ਮੁੰਡੇ ਦੱਸਦੇ ਨੇ ਵੀ ਉੱਥੋਂ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਸੀ। ਤੇ ਪਰ ਐਂ ਆ ਵੀ ਉਹ ਬੰਦੇ ਦੀਆਂ ਤਸਵੀਰਾਂ ਲਾਉਣ ਨੂੰ ਫਿਰਦੇ ਨੇ, ਉਹ ਬੰਦਾ ਤਾਂ ਦਿਲਾਂ 'ਚ ਰਾਜ ਕਰਦਾ ਸੰਤਾਂ ਬਾਰੇ, ਵੀ ਇਹ ਸੰਤਾਂ ਦੀ ਤਸਵੀਰ ਦੇ ਉਦੋਂ ਵੀ ਇਹਦੀ ਇਮੇਜ ਬਹੁਤ ਵੱਡੇ ਲੈਵਲ ਤੇ ਖਰਾਬ ਹੋਈ ਸੀ। ਬਾਕੀ ਇਹਦਾ ਕੋਈ ਐਡੇ ਖਾਸ ਵਧੀਆ ਕੰਮ ਵੀ ਨਹੀਂ ਹੈਗੇ, ਕੋਈ ਐਡਾ ਡਿਵੈਲਪ ਦਾ ਕੰਮ ਜਾਂ ਕੋਈ ਹੋਰ ਇਹਨੇ ਕੰਮ ਕੀਤਾ। ਹਾਂਜੀ।
ਆਉਣੇ ਵਾਲੇ ਧਰਨੇ ਦੀ ਸਥਿਤੀ ਜਾਂ ਰਣਨੀਤੀ ਦਾ ਪਤਾ ਤੁਹਾਨੂੰ?
ਰਣਨੀਤੀ ਦਾ ਬਾਈ ਜੀ ਐਂ ਆ, ਪਹਿਲਾਂ ਤਾਂ ਅਸੀਂ ਸਾਰੇ ਉਰੇ ਸ- ਬਹੁਤ ਵਧੀਆ ਲੈਵਲ ਤੇ ਗੁੱਡ ਸਿਸਟਮ ਬਣਿਆ ਹੋਇਆ, ਵੀ ਰਹਿਣ ਸਹਿਣ 'ਚ ਕੋਈ ਵਧੀਆ ਸਿਸਟਮ ਦੀ ਕੋਈ ਤੰਗੀ ਨਹੀਂ, ਖਾਣ ਪੀਣ ਦਾ ਬਹੁਤ ਵਧੀਆ ਗੁੱਡ ਆ ਧਰਨੇ ਦੀ ਪੋਜੀਸ਼ਨ। ਅੱਗੇ ਦੀ ਰਣਨੀਤੀ ਅ, ਜਿਵੇਂ ਉਦੋਂ ਦਿੱਲੀ ਕੂਚ ਦੀ ਗੱਲ ਹੋਈ ਸੀ ਵੀ ਹੋਰਾਂ ਸਟੇਟਾਂ ਦੇ ਕਿਸਾਨ ਆਉਣਗੇ ਵੀ, ਪਰ ਕਹਿੰਦੇ ਵੀ ਉਹਨਾਂ ਚੋਂ ਵੀ ਇੱਕ ਸੌ ਤੀਹ, ਜੇ ਮੈਂ ਗਲਤ ਨਾ ਹੋਵਾਂ, ਵੀ ਇੱਕ ਸੌ ਤੀਹ ਕਿਸਾਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰਿਆ। ਤੇ ਇਹ ਕੋਈ ਕੋਈ ਵਧੀਆ ਗੱਲ ਨਹੀਂ। ਜਿਵੇਂ ਸਰਕਾਰ ਕਹਿੰਦੀ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ, ਵੀ ਤੁਹਾਡੇ ਟਰੈਕਟਰ ਟਰਾਲੀਆਂ ਤੋਂ ਡਰ ਲੱਗਦਾ ਸਾਨੂੰ, ਵੀ ਇਹ ਟੈਂਕ ਦੇਖਦੇ ਨੇ ਸਾਨੂੰ, ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ, ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਪਰ ਕੋਈ ਐਡੀ ਖਾਸ ਗੱਲ ਇਹਨਾਂ ਨੇ ਦਿਖਾਈ ਨਹੀਂ ਜਾਂ ਇੰਨੀ ਇਮਾਨਦਾਰੀ ਇਹਨਾਂ ਨੇ ਦਿਖਾਈ ਨਹੀਂ ਵੀ ਜਿਹੜੇ ਹੋਰਾਂ ਸਟੇਟਾਂ 'ਚੋਂ ਕਿਸਾਨ ਚੱਲ ਕੇ ਆ ਰਹੇ ਸੀ ਉਹ ਚੱਕ ਲਏ ਇਹਨਾਂ ਨੇ।
ਜਿਵੇਂ ਹੁਣ ਮੌਸਮ ਬਦਲ ਰਿਹਾ, ਹੁਣ ਟਰੈਕਟਰ ਟਰਾਲੀਆਂ ਦੀ ਲੋੜ ਤਾਂ ਪਊਗੀ ਨਾ?
ਹਾਂਜੀ, ਹਾਂਜੀ ਹਾਂ, ਟਰੈਕਟਰ ਟਰਾਲੀਆਂ ਦੀ ਤਾਂ ਬਾਈ ਜੀ ਸਾਨੂੰ ਲੋੜ ਆ। ਹੁਣ ਤੁਸੀਂ ਸੋਚੋ, ਇਹ ਕਹਿੰਦੇ ਵੀ ਅਸੀਂ ਇਹਨਾਂ ਨਾਲ ਆਹੀ ਗੱਲ ਕਰੀ ਸੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵੀ ਸਾਨੂੰ ਤਾਂ ਟਰੈਕਟਰ ਟਰਾਲੀਆਂ ਦੀ ਲੋੜ ਪਊਗੀ, ਤੇ ਇਹ ਕਹਿੰਦੇ ਵੀ ਤੁਸੀਂ ਹੋਟਲਾਂ 'ਚ ਕਮਰੇ ਲੈ ਲਿਓ, ਵੀ ਤੁਹਾਡੇ ਕੋਲ ਬਜਟ ਨੇ। ਬਾਈ ਜੀ ਇੰਨਾ ਖਰਚਾ ਅਸੀਂ ਹੋਟਲਾਂ 'ਚ ਕਿਵੇਂ ਕਰ ਲਾਂਗੇ? ਠੀਕ ਹੈ ਨਾ ਜੀ? ਇਹ ਤਾਂ ਸਾਨੂੰ ਸਾਡੇ ਘਰ ਨੇ ਬਣ ਗਏ ਬਾਬਾ ਜੀ, ਹੁਣ ਇਹ ਸਾਡੇ ਘਰ ਹੀ ਬਣ ਗਏ, ਠੀਕ ਹੈ ਨਾ ਜੀ? ਵਿੱਚ ਹੀ ਸਾਡਾ ਖਾਣ ਦਾ ਸਿਸਟਮ, ਵਿੱਚ ਹੀ ਰਹਿਣ ਦਾ ਸਾਰਾ ਸਿਸਟਮ ਸਾਡਾ ਵਿੱਚ ਹੀ ਹੈ। ਅਸੀਂ ਤਾਂ ਵਿੱਚ ਹੀ ਪਲੱਗ ਲਾ ਲਏ ਜੀ ਚਾਰਜਿੰਗ ਵਾਸਤੇ, ਪੱਖੇ, ਸਾਡਾ ਸਾਰਾ ਸਿਸਟਮ ਇਹਨਾਂ। ਹੁਣ ਤਾਂ ਸਾਨੂੰ ਬਾਬਾ ਜੀ ਨੀਂਦ ਹੀ ਇਹਦੇ 'ਚ ਆਉਣ ਲੱਗ ਗਈ। ਹੁਣ ਸਾਨੂੰ ਕਮਰਿਆਂ 'ਚ ਨੀਂਦ ਘੱਟ ਆਉਂਦੀ ਹੈ, ਇਹਦੇ 'ਚ ਬਹੁਤ ਅਸੀਂ ਆਰਾਮਦਾਇਕ ਨਾਲ ਸੌਣ ਲੱਗ ਗਏ, ਕਿਉਂਕਿ ਆਦਤ ਪੈ ਗਈ ਇਹਨਾਂ ਸਰਕਾਰਾਂ ਕਰਕੇ ਸਾਨੂੰ ਆਦਤ ਪੈ ਗਈ ਇਹਨਾਂ 'ਚ ਸੌਣ ਦੀ। ਤੇ ਇਹਨਾਂ ਬਿਨਾਂ ਸਾਡਾ ਕੁਝ ਨਹੀਂ ਬਾਬਾ ਜੀ, ਇਹ ਤਾਂ ਸਾਡੇ ਪੁੱਤਾਂ, ਟਰੈਕਟਰ ਸਾਡੇ ਪੁੱਤਾਂ ਵਾਂਗੂ ਨੇ। ਕਈ ਬੰਦੇ ਤਾਂ ਇਹਨਾਂ ਨੂੰ ਆਪਣੇ ਲਾਣੇਦਾਰ ਦਾ ਵੀ ਦਰਜਾ ਦਿੰਦੇ ਆ, ਅੱਗੇ ਲਿਖਾਉਂਦੇ ਆ, ਠੀਕ ਹੈ ਨਾ ਜੀ? ਇਹ ਤਾਂ ਸਾਡੇ ਮਤਲਬ ਕਿ ਜਿਵੇਂ ਅਸੀਂ ਸਾਡੇ ਮਾਂ-ਬਾਪ ਦੇ ਪੁੱਤਾਂ ਵੀ ਸਾਡੇ ਪੁੱਤ ਨੇ, ਠੀਕ ਹੈ ਨਾ ਜੀ? ਸਾਡੇ ਭਰਾ ਨੇ, ਠੀਕ ਹੈ ਨਾ ਜੀ? ਇਹਨਾਂ ਦੇ ਸਿਰ ਤੇ ਸਾਡੇ ਖਰਚੇ ਚੱਲਦੇ ਨੇ, ਇਹਨਾਂ ਦੇ ਸਿਰ ਤੇ ਸਾਡਾ ਕੰਮ ਚੱਲਦਾ, ਠੀਕ ਹੈ ਨਾ ਜੀ?
ਨੌਜਵਾਨ ਨੇ ਜਿਹੜੇ ਉਹ ਪਹਿਲਾਂ ਜਿਵੇਂ ਹੁਣ ਪਰਸੋਂ ਚੌਥੇ ਬੀਬੀਆਂ ਆਈਆਂ ਸੀ ਵੱਡੀ ਗਿਣਤੀ ਦੇ ਵਿੱਚ, ਨੌਜਵਾਨਾਂ ਨੂੰ ਵੀ ਅਪੀਲ ਕਰੋ।
ਹਾਂਜੀ ਹਾਂਜੀ। ਨੌਜਵਾਨ ਅੱਜ ਦੇਖੋ ਬਾਬਾ ਜੀ, ਅਪੀਲ ਦਾ ਫਰਕ ਪਿਆ ਉਦਣ ਵਾਲੀ ਵੀਡੀਓ ਦਾ, ਜਿਹੜੀ ਆਪਾਂ ਉਰੇ ਅਪੀਲ ਕਰੀ, ਜਿਹੜੇ ਮੈਨੂੰ ਚਾਹਣ ਵਾਲੇ ਸੀ ਉਹਨਾਂ ਤੱਕ ਉਹ ਵੀਡੀਓ ਪਹੁੰਚੀ।
ਹੂੰ ਹੂੰ
ਜਿਵੇਂ ਆਹ ਮੇਰਾ ਵੀਰ ਹੋ ਗਿਆ ਭਿੰਦਾ, ਇਹ ਆਲ ਗਰੁੱਪ ਫਤਿਹਗੜ੍ਹ ਸਾਹਿਬ ਦਾ ਚੇਅਰਮੈਨ ਰਿਹਾ ਤੇ ਪ੍ਰਧਾਨ ਰਿਹਾ ਬਹੁਤ ਟਾਈਮ ਲੰਬਾ, ਤੇ ਇਹਦੇ ਨਾਲ ਬਹੁਤ ਮਤਲਬ ਅੱਗੇ ਨੂੰ ਪਿਆਰ ਕਰਨ ਵਾਲੇ ਭਰਾ ਜੁੜੇ ਹੋਏ ਨੇ, ਠੀਕ ਹੈ ਨਾ ਜੀ। ਮੇਰਾ ਤਾਂ ਬਹੁਤ ਖਾਸ ਭਰਾ ਹੈ, ਮੇਰੇ ਮਾੜੇ ਚੰਗੇ ਟਾਈਮ 'ਚ ਖੜੇ ਆ। ਇਹਨੇ ਅੱਜ ਬਹੁਤ ਵੱਡਾ ਕਾਫਲਾ ਨਿੱਪੀ ਬਾਈ ਹੁਣੀ, ਜਿੰਨਾ ਵੱਡੇ ਵੀਰ ਨੇ ਸਾਡੇ, ਉਹਨਾਂ ਦੇ ਉਹਨਾਂ ਦੇ ਨਾਲ ਰਲ ਕੇ ਅਸੀਂ ਅੱਜ ਘੱਟੋ ਘੱਟ ਜ਼ਿਆਦਾ ਨਹੀਂ ਪੰਜਾਹ ਦੇ ਨੇੜੇ ਗੱਡੀਆਂ ਲੈ ਕੇ ਕਾਫਲਾ ਪਹੁੰਚਿਆ, ਕਿਉਂਕਿ ਇਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਮੈਂ ਇੰਨਾ ਇੰਟਰਸਟਿਡ ਇੱਧਰ ਨੂੰ ਹੋਇਆ ਹੋਇਆ ਹਨਾ। ਤੇ ਇਹ ਮੇਰੇ ਸਾਰੇ ਭਰਾਵਾਂ ਦੇ ਮਾਰਿਓ ਕੈਮਰਾ ਵੀ, ਇਹ ਸਾਰੇ ਭਰਾਵਾਂ ਨੇ ਮੇਰਿਆਂ ਨੇ ਬਹੁਤ ਨਾਲ ਰਲ ਕੇ ਉਪਰਾਲਾ ਕਰਿਆ ਵੀ ਇਹ ਮੇਰੇ ਭਰਾਵਾਂ ਦੇ ਸਿਰ ਤੇ ਇਕੱਲਾ ਬੰਦਾ ਬਾਈ ਜੀ ਕਾਸੇ ਜੋਗਾ ਨਹੀਂ। ਮੈਂ ਉਹੀ ਕਹਾਂ ਵੀ ਮੈਂ ਇਕੱਲਾ ਐਂ ਕਰ ਦੂੰ ਜੀ, ਉਹ ਕਰ ਦੂੰ, ਭਰਾਵਾਂ ਦੇ ਸਿਰ ਤੇ ਹੀ ਬੰਦਾ ਵੱਡਾ ਹੁੰਦਾ। ਇਹ ਮੇਰੇ ਭਰਾਵਾਂ ਨੇ ਅੱਜ ਬਹੁਤ ਹਿੰਮਤ ਦਿਖਾਈ, ਬਹੁਤ ਵੱਡਾ ਕਾਫਲਾ ਲੈ ਕੇ ਪਹੁੰਚੇ ਨੇ ਇਹ, ਠੀਕ ਹੈ ਨਾ। ਮੇਰੇ ਇੱਕ ਬੋਲ ਤੇ ਜਾਂ ਜਥੇਬੰਦੀਆਂ ਦੇ ਬੋਲ ਤੇ ਪਹੁੰਚੇ ਨੇ ਮੁੰਡੇ, ਆਪ ਮੁਹਾਰੇ ਆਏ ਨੇ, ਆਪਣੇ ਪੱਲਿਓਂ ਗੱਡੀਆਂ 'ਚ ਤੇਲ ਪਵਾਇਆ, ਠੀਕ ਹੈ ਨਾ ਜੀ। ਇਹ ਬਾਈ ਹੁਣਾਂ ਨੇ ਵੱਡੀ ਐ ਨਹੀਂ ਵੀ ਕੋਈ ਛੋਟੀਆਂ ਮੋਟੀਆਂ, ਵੀ ਵੱਡੀਆਂ ਗੱਡੀਆਂ ਲੈ ਕੇ, ਵੱਡੀ ਤੋਂ ਵੱਡੀਆਂ ਗੱਡੀਆਂ ਲੈ ਕੇ ਵੀ ਇੱਥੇ ਪਹੁੰਚੇ ਨੇ ਵੀ ਵੱਧ ਤੋਂ ਵੱਧ ਮੁੰਡੇ ਬੈਠ ਸਕਣ, ਠੀਕ ਹੈ ਨਾ ਜੀ। ਵਧੀਆ ਮੁੰਡੇ ਨੇ ਅੱਜ ਮੇਰੇ ਨੇ ਭਰਾਵਾਂ ਨੇ, ਮੈਨੂੰ ਆਪਣੇ ਭਰਾਵਾਂ ਤੇ ਮਾਣ ਆ, ਮੇਰੇ ਭਰਾਵਾਂ ਨੇ ਮੇਰਾ ਸਾਥ ਦਿੱਤਾ। ਹਾਂਜੀ
ਤੇ ਹੁਣ ਅੱਗੇ ਮਤਲਬ ਕਿ ਤੁਹਾਡੀ ਜਿਹੜੀ ਰਣਨੀਤੀ ਹੈ ਨੌਜਵਾਨਾਂ ਨੂੰ ਲੈ ਕੇ ਜਾਂ ਕੀ ਹੋਵੇਗੀ ਅੱਗੇ?
ਹਾਂਜੀ ਹਾਂਜੀ। ਰਣਨੀਤੀ ਦਾ ਇੱਦਾਂ ਬਾਬਾ ਜੀ, ਉੱਦਣ ਅਸੀਂ ਭਾਨੇ ਸਿੱਧੂ,
ਜਿਵੇਂ ਜਿਵੇਂ ਮੈਂ ਰੋਕਦਾ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਹਾਂ, ਐਵੇਂ ਅੱਗੇ ਅੱਗੇ ਕੀ ਹੋਊਗਾ ਆਪਣਾ?
ਜਿਵੇਂ ਕਿ ਅਸੀਂ ਜੀ ਭਾਨੇ ਸਿੱਧੂ ਬਾਈ ਨਾਲ ਸਾਡਾ ਪ੍ਰੇਮ ਪਿਆਰ ਬਹੁਤ ਆ, ਠੀਕ ਆ। ਲੱਖਾ ਬਾਈ ਹੋ ਗਿਆ, ਲੱਖੇ ਬਾਈ ਨੂੰ ਹੱਲੇ ਬਾਈ ਮੈਂ ਵੈਸੇ ਮਿਲਿਆ ਹੈਗਾ ਪਰ ਬੈਠ ਕੇ ਗੱਲ ਨਹੀਂ ਹੋਈ, ਭਾਨੇ ਬਾਈ ਨਾਲ ਮੇਰੀ ਗੱਲ ਹੋਈ ਸੀ, ਠੀਕ ਹੈ ਨਾ ਜੀ। ਤੇ ਇੱਕ ਪਰਮਿੰਦਰ ਸਿੰਘ ਤਲਵਾੜਾ ਜੀ ਨੇ ਸਾਡੇ ਸੀਨੀਅਰ ਆਗੂ, ਉਹ ਵੀ ਤੇ ਜੇ ਸਿੱਖ ਜਥੇਬੰਦੀਆਂ ਨਾਲ ਰਿਲੇਟ ਕਰਦੇ ਨੇ ਉਹ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ। ਤੇ ਬਾਕੀ ਜਿਹੜੇ ਸਾਡੇ ਮੇਨ ਮੇਨ ਮੁੰਡੇ ਵਧੀਆ ਯੂਥ ਰੱਖਦੇ ਨੇ ਆਪਣੇ ਮਤਲਬ ਸਰਕਲ 'ਚ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ। ਤੇ ਆਪਣੇ ਵੱਲੋਂ ਸਾਡੀ ਰਣਨੀਤੀ ਇਹੀ ਹੈ ਵੀ ਇੱਕ ਦਿਨ ਵੱਡਾ ਪ੍ਰੋਗਰਾਮ ਰੱਖੀਏ, ਜਿਵੇਂ ਸਾਡੀਆਂ ਜਥੇਬੰਦੀਆਂ ਕਾਲ ਦੇਣਗੀਆਂ, ਵੀ ਵੱਡਾ ਪ੍ਰੋਗਰਾਮ ਲੈ ਕੇ ਅਸੀਂ ਆਪ ਮੁਹਾਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਵੀ ਆ ਪਰਸਨਲ ਤੌਰ ਤੇ ਮੈਂ ਚਲੋ ਜਾਣਦਾ ਲੋਕਾਂ ਨੂੰ ਉੱਥੇ ਹਨਾ, ਤੇ ਹੋਰਾਂ ਜ਼ਿਲ੍ਹਿਆਂ ਦੇ ਵੀ ਯੂਥ ਨੂੰ ਮੈਂ ਕਹਿੰਦਾ ਵੀ ਵੀਰ ਆਪ ਮੁਹਾਰੇ ਪਹੁੰਚੋ, ਠੀਕ ਹੈ ਨਾ। ਆਪਣੇ ਹੱਕ ਨੇ, ਆਪਣਾ ਹੀ ਸਿਸਟਮ ਹੈ, ਕਿਉਂਕਿ ਜੇ ਆਪਾਂ ਨਾ ਸਾਂਭਿਆ ਤਾਂ ਇੱਕ ਨਾ ਦਿਨ ਇੱਕ ਦਿਨ ਉੱਜੜਾਂਗੇ, ਕਿਉਂਕਿ ਇਹ ਆਪਣੇ ਸਾਰੇ ਇਕੱਲੇ ਕਿਸੇ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਮਜ਼ਦੂਰਾਂ ਦਾ, ਵਪਾਰੀਆਂ ਦਾ, ਕਿਸਾਨਾਂ ਦਾ, ਠੀਕ ਹੈ ਨਾ ਜੀ। ਇਹ ਤਿੰਨੇ ਵਰਗ ਇਹ ਤੋਂ ਅਫੈਕਟਡ ਹੋਣਗੇ, ਤੇ ਜਿਹੜੇ ਕੋਈ ਵਰਗ ਰਹਿ ਗਏ ਹੁਣ, ਕਿਉਂਕਿ ਟੋਟਲੀ ਵਰਗ ਕੋਈ ਵੀ ਵਰਗ ਹੈ ਉਹ ਇਹ ਤੋਂ ਅਫੈਕਟਡ ਹੋਊਗਾ ਹੀ ਹੋਊਗਾ ਜੇ ਆਪਾਂ ਅੱਜ ਆਪਣੇ ਕਾਨੂੰਨ ਲੈ ਕੇ ਨਾ ਪਹੁੰਚੇ। ਕਿਉਂਕਿ ਜਿਹੜਾ ਆਪਣਾ ਆਟਾ ਅਸੀਂ ਦਸ ਰੁਪਏ ਦਾ ਵੇਚ ਰਹੇ ਹਾਂ, ਠੀਕ ਹੈ ਨਾ ਬਾਈ ਜੀ, ਤੇ ਇਹ ਅੱਗੇ ਬੋਰੀਆਂ 'ਚ ਕੋਆਪਰੇਟ ਘਰਾਣਾ ਨੂੰ ਪੈਕ ਕਰਕੇ ਪੰਜਾਹ ਰੁਪਏ ਦਾ, ਸੌ ਰੁਪਏ ਦਾ ਵੇਚ ਰਿਹਾ। ਜੇ ਉਹੀ ਜੱਟ ਤੋਂ ਪੱਕੀ ਐਮ ਐਸ ਪੀ ਤੇ ਜਾਊਗਾ ਅੱਧੇ ਨਾਲੋਂ ਵੱਧ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਆਟਾ ਵਿਕ, ਕਣਕ ਵਿਕ ਕਿੰਨੇ ਰੇਟ ਤੇ ਰਹੀ ਹੈ। ਠੀਕ ਹੈ ਨਾ ਬਾਈ ਜੀ, ਪੀਸਣ ਦਾ ਕੋਈ ਐਡਾ ਖਾਸ ਮੁੱਲ ਨਹੀਂ ਹੁੰਦਾ, ਕਿੱਲੋ ਪਿੱਛੇ ਇੱਕ ਦੋ ਰੁਪਏ ਦਾ ਹੁੰਦਾ।
ਹੂੰ।
ਠੀਕ ਹੈ ਨਾ, ਇਹ ਕਹਿ ਦਿੰਦੇ ਨੇ ਪੀਸ ਪਸਈਆ ਜੀ, ਪੈਕਿੰਗ ਦਾ ਖਰਚਾ। ਇਹ ਬਾਈ ਜੀ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇੰਨੀ ਐਮ ਐਸ ਪੀ ਹੈ, ਹਾਂ ਵੀ ਤੂੰ ਪੰਜ ਦਸ ਉੱਪਰ ਲੈ ਲਾ, ਠੀਕ ਹੈ ਨਾ, ਹਰੇਕ ਬੰਦਾ ਜਾਗਰੂਕ ਹੋਊਗਾ ਵੀ ਇੰਨੀ ਐਮ ਐਸ ਪੀ ਅਸੀਂ ਇੰਨੀ ਦੇਣੀ। ਠੀਕ ਹੈ ਨਾ ਜੀ, ਇਹ ਸਭ ਨੂੰ ਫਾਇਦਾ ਹੋਊਗਾ, ਚੀਜ਼ ਦਾ ਅੰਨ ਤਾਂ ਹਰੇਕ ਬੰਦੇ ਨੇ ਖਾਣਾ। ਠੀਕ ਹੈ ਨਾ ਜੀ, ਹਾਂਜੀ।
ਨੌਜਵਾਨ ਅਪੀਲ ਇਹ ਕਰ ਰਿਹਾ ਵੀ ਕੱਲਾ ਕੱਲਾ ਨੌਜਵਾਨ ਘਰੋਂ ਨਿਕਲੋ, ਸਾਰੇ ਇੱਕ ਦੂਏ ਨੂੰ ਸਾਥ ਲੈ ਕੇ, ਮਿੱਤਰਾਂ ਨੂੰ ਨਾਲ ਲੈ ਕੇ ਪਹੁੰਚੋ ਤੇ ਧਰਨੇ ਨੂੰ ਸਫਲ ਕਰੋ। ਅੱਗੇ ਵੀ ਤੁਹਾਨੂੰ ਇਹੋ ਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।